ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਝਾੜੂ ਲਗਾਉਣ ਵੇਲੇ ਇਹ ਤਿੰਨ ਕੰਮ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੇ ਘਰ ਵਿੱਚ ਪੈਸੇ ਦੀ ਤੰਗੀ ਦਾ ਤੁਹਾਨੂੰ ਕਦੇ ਵੀ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ, ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਝਾੜੂ ਲਗਾਉਣ ਵੇਲੇ ਤੁਸੀਂ ਇਹ ਤਿੰਨ ਕੰਮ ਕਰਨੇ ਹਨ, ਤਾਂ ਵੇਖਿਓ ਤੁਹਾਡੇ ਘਰ ਵਿੱਚ ਕਿਵੇਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਬਹੁਤ ਹੀ ਤੁਹਾਡੇ ਲਈ ਇੰਪੋਰਟੈਂਟ ਸਾਬਿਤ ਹੋ ਜਾਵੇਗੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਝਾੜੂ ਦੇ ਬਾਰੇ, ਝਾੜੂ ਦੇ ਨਾਲ ਜੁੜੀਆਂ ਹੋਈਆਂ ਬਹੁਤ ਹੀ ਕੁਝ ਖਾਸ ਗੱਲਾਂ ਦੇ ਬਾਰੇ। ਇਸ ਲਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲੈਣਾ ਜੀ, ਤੇ ਨਾਲ ਦੇ ਨਾਲ ਇਸ ਵੀਡੀਓ ਦੀ ਕੱਲੀ ਕੱਲੀ ਗੱਲ ਹੀ ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ, ਇਸ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਆਪਣੇ ਘਰ ਦੇ ਵਿੱਚ ਵੱਡੇ ਵਡੇਰਿਆਂ ਤੋਂ ਇਹ ਗੱਲ ਸੁਣੀ ਹੋਵੇਗੀ ਕਿ ਰਾਤ ਦੇ ਸਮੇਂ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਇਸ ਦੇ ਪਿੱਛੇ ਕੀ ਕਾਰਨ ਹੈ? ਆਪਣੇ ਵਿੱਚੋਂ ਬਹੁਤ ਸਾਰੇ ਇਸ ਗੱਲ ਨੂੰ ਨਹੀਂ ਜਾਣਦੇ, ਬਸ ਇਹ ਆਖਦੇ ਹਨ ਕਿ ਜਿਸ ਘਰ ਦੇ ਵਿੱਚ ਰਾਤ ਨੂੰ ਝਾੜੂ ਲਗਾਇਆ ਜਾਂਦਾ ਹੈ ਉਸ ਘਰ ਵਿੱਚ ਬਰਕਤ ਨਹੀਂ ਰਹਿੰਦੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਾਡੇ ਘਰਾਂ ਦੇ ਵਿੱਚ ਅਕਸਰ ਹੀ ਕੀਤੀਆਂ ਜਾਂਦੀਆਂ ਹਨ। ਅੱਜ ਆਪਾਂ ਗੱਲ ਕਰਾਂਗੇ ਜੀ ਝਾੜੂ ਕਿਸ ਸਮੇਂ ਲਗਾਉਣਾ ਚਾਹੀਦਾ ਹੈ, ਇਸ ਦੇ ਫਿਰ ਕੀ ਫਾਇਦੇ ਹੋ ਜਾਣਗੇ, ਘਰ ਵਿੱਚ ਬਰਕਤ ਕਿਵੇਂ ਆ ਜਾਂਦੀ ਹੈ। ਸਾਧ ਸੰਗਤ ਜੀ, ਅਸੀਂ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਕਰਦੇ ਹਾਂ ਜਿਸ ਦੇ ਨਾਲ ਘਰ ਵਿੱਚ ਬਰਕਤ ਆਉਂਦੀ ਹੈ, ਤੇ ਕਈ ਕੰਮ ਸਾਡੇ ਹੱਥੋਂ ਇਹੋ ਜਿਹੇ ਵੀ ਹੋ ਜਾਂਦੇ ਹਨ ਜੋ ਆਪਣੇ ਘਰ ਵਿੱਚ ਪਰੇਸ਼ਾਨੀਆਂ ਨੂੰ ਸੱਦਾ ਦਿੰਦੇ ਹਨ, ਭਾਵ ਕਿ ਪਰੇਸ਼ਾਨੀਆਂ ਨੂੰ ਲੈ ਕੇ ਆਉਂਦੇ ਹਨ, ਤੇ ਫਿਰ ਸਾਡੇ ਘਰ ਵਿੱਚ ਗਰੀਬੀ ਆ ਜਾਂਦੀ ਹੈ। ਮਨੁੱਖ ਦਿਨ ਰਾਤ ਇੱਕ ਕਰਕੇ ਪੈਸਾ ਕਮਾਉਂਦਾ ਹੈ, ਪਰ ਫਿਰ ਵੀ ਪੈਸਾ ਬਚਦਾ ਨਹੀਂ। ਸਮਝ ਨਹੀਂ ਆਉਂਦੀ ਕਿ ਪੈਸਾ ਚਲਿਆ ਕਿੱਥੇ ਜਾਂਦਾ ਹੈ। ਪਰਮਾਤਮਾ ਦੀ ਰਹਿਮਤ ਵੀ ਸਾਡੇ ਤੋਂ ਫਿਰ ਦੂਰ ਹੋ ਜਾਂਦੀ ਨਜ਼ਰ ਆਉਂਦੀ ਹੈ। ਘਰ ਦੀਆਂ ਔਰਤਾਂ ਉਸ ਸਮੇਂ ਇਸ ਤਰ੍ਹਾਂ ਦੇ ਕੰਮ ਕਰ ਰਹੀਆਂ ਹੁੰਦੀਆਂ ਹਨ ਅਤੇ ਜਦੋਂ ਤੱਕ ਉਹ ਇਸ ਤਰ੍ਹਾਂ ਦੇ ਕੰਮ ਕਰਨੇ ਛੱਡ ਨਹੀਂ ਦਿੰਦੀਆਂ, ਉਦੋਂ ਤੱਕ ਫਿਰ ਘਰ ਵਿੱਚ ਬਰਕਤ ਨਹੀਂ ਆਉਂਦੀ। ਜਿਵੇਂ ਕਿ ਜੇਕਰ ਘਰ ਵਿੱਚ ਖਾਣਾ ਬਿਨਾਂ ਸਿਰ ਢੱਕੇ ਬਣਾਇਆ ਜਾਂਦਾ ਹੈ, ਘਰ ਵਿੱਚ ਬਰਕਤ ਨਹੀਂ ਆਉਂਦੀ। ਇਸ ਲਈ ਚਾਹੀਦਾ ਹੈ ਜਦੋਂ ਵੀ ਖਾਣਾ ਬਣਾਇਆ ਜਾਵੇ, ਆਪਣਾ ਸਿਰ ਨੂੰ ਜ਼ਰੂਰ ਢੱਕਿਆ ਕਰੋ। ਇਸ ਦੇ ਨਾਲ ਬੱਚਿਆਂ ਨੂੰ ਵੀ ਇਸ ਤਰ੍ਹਾਂ ਕਰਨ ਲਈ ਕਿਹਾ ਜਾਣਾ ਚਾਹੀਦਾ ਹੈ। ਮਨੁੱਖ ਨੂੰ ਚਾਹੀਦਾ ਹੈ ਹਮੇਸ਼ਾ ਹੀ ਪਰਮਾਤਮਾ ਜੀ ਦਾ ਨਾਮ ਜਪੇ ਤੇ ਨਾਮ ਜਪ ਕੇ ਹੀ ਖਾਣਾ ਬਣਾਵੇ ਤੇ ਖਾਣਾ ਖਾਵੇ।
ਇਸ ਦੇ ਨਾਲ ਸ਼ੁਕਰਾਨਾ ਵੀ ਕਰੇ ਤੇ ਨਾਲ ਦੇ ਨਾਲ ਜਦੋਂ ਵੀ ਕੋਈ ਕੰਮ ਕਰੋ ਤਾਂ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਜਪਿਆ ਕਰੋ, ਜਿਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਗਰੀਬੀ ਹਮੇਸ਼ਾ ਲਈ ਦੂਰ ਹੋ ਜਾਂਦੀ ਹੈ। ਅੰਮ੍ਰਿਤ ਵੇਲੇ ਸੁੱਤੇ ਰਹਿਣਾ, ਇਹ ਵੀ ਘਰ ਵਿੱਚ ਬਰਕਤ ਨਾ ਰਹਿਣ ਦਾ ਸਭ ਤੋਂ ਵੱਡਾ ਕਾਰਨ ਮੰਨਿਆ ਜਾਂਦਾ ਹੈ। ਟੁੱਟੀਆਂ ਹੋਈਆਂ ਚੀਜ਼ਾਂ ਨੂੰ ਘਰ ਵਿੱਚ ਇਕੱਠਾ ਕਰਕੇ ਰੱਖ ਲੈਣਾ, ਟੁੱਟੇ ਕੰਘੇ ਦੇ ਨਾਲ ਸਿਰ ਵਾਹੁਣਾ, ਇਹ ਸਭ ਕੰਮ ਕਰਨ ਦੇ ਨਾਲ ਘਰ ਵਿੱਚ ਬਰਕਤ ਨਹੀਂ ਰਹਿੰਦੀ। ਆਪਾਂ ਜਿਸ ਚੀਜ਼ ਦੇ ਬਾਰੇ ਸੋਚਦੇ ਹੀ ਰਹਿੰਦੇ ਹਾਂ, ਉਹ ਚੀਜ਼ ਸਾਡੇ ਨਾਲ ਫਿਰ ਵਾਪਰਨੀ ਸ਼ੁਰੂ ਹੋ ਜਾਂਦੀ ਹੈ। ਸੰਤ ਫਕੀਰ ਜੀ ਆਖਦੇ ਹਨ, ਜੇਕਰ ਤੁਹਾਡੇ ਨਾਲ ਮਾੜਾ ਹੋ ਰਿਹਾ ਹੈ, ਉਹ ਵੀ ਤੁਹਾਡੇ ਕਰਮਾਂ ਕਰਕੇ ਹੀ ਹੈ। ਤੁਹਾਡੇ ਮਾੜੇ ਕਰਮ ਹੀ ਘਰ ਦੀ ਬਰਕਤ ਨੂੰ ਖਾ ਜਾਂਦੇ ਹਨ ਤੇ ਫਿਰ ਇਸ ਤਰ੍ਹਾਂ ਦੇ ਕਰਮਾਂ ਦੇ ਨਾਲ ਮਨੁੱਖ ਦਾ ਵਾਹ ਪੈ ਜਾਂਦਾ ਹੈ। ਸਾਧ ਸੰਗਤ ਜੀ, ਆਪਾਂ ਸਾਰੇ ਹੀ ਝਾੜੂ ਨੂੰ ਬੜਾ ਮਾਮੂਲੀ ਚੀਜ਼ ਸਮਝਦੇ ਹਾਂ, ਇਹ ਘਰ ਵਿੱਚ ਕੇ ਪਈ ਹੀ ਰਹਿੰਦੀ ਹੈ, ਪਰ ਇਸ ਨਾਲ ਕੀਤੀਆਂ ਗਈਆਂ ਗਲਤੀਆਂ ਤੁਹਾਨੂੰ ਕਈ ਤਰ੍ਹਾਂ ਦੇ ਘਾਟੇ ਪਵਾ ਸਕਦੀਆਂ ਹਨ। ਸਾਧ ਸੰਗਤ ਜੀ, ਝਾੜੂ ਨਾਲ ਜੁੜੀਆਂ ਕੁਝ ਖਾਸ ਗੱਲਾਂ ਦਾ ਹਮੇਸ਼ਾ ਧਿਆਨ ਰੱਖਿਆ ਕਰੋ, ਨਹੀਂ ਤਾਂ ਇਹ ਤੁਹਾਨੂੰ ਝਾੜ ਕੇ ਵੀ ਰੱਖ ਸਕਦਾ ਹੈ। ਫਿਰ ਕਦੇ ਵੀ ਘਰ ਵਿੱਚ ਬਰਕਤ ਨਹੀਂ ਆਵੇਗੀ ਤੇ ਜੇਕਰ ਆਵੇਗੀ ਫਿਰ ਇਸ ਤਰ੍ਹਾਂ ਤੁਰ ਜਾਵੇਗੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਝਾੜੂ ਲਗਾਉਂਦੇ ਸਾਧ ਸੰਗਤ ਜੀ ਸਿਰ ਨੂੰ ਜ਼ਰੂਰ ਢੱਕਿਆ ਕਰੋ ਤੇ ਹਮੇਸ਼ਾ ਹੀ ਸਵੇਰ ਵੇਲੇ ਅੰਮ੍ਰਿਤ ਵੇਲੇ ਹੀ ਝਾੜੂ ਲਗਾਇਆ ਕਰੋ। ਕਿਹਾ ਜਾਂਦਾ ਹੈ, ਸਿਰ ਢੱਕ ਕੇ ਸਵੇਰੇ ਝਾੜੂ ਨਾ ਲਗਾਉਣਾ ਘਰ ਦੇ ਵਿੱਚ ਨਾ ਬਰਕਤ ਆਉਣ ਦਾ ਸਭ ਤੋਂ ਵੱਡਾ ਕਾਰਨ ਮੰਨਿਆ ਜਾਂਦਾ ਹੈ। ਕਿਸੇ ਸੰਤ ਫਕੀਰ ਜੀ ਦੇ ਕੋਲ ਇੱਕ ਵਾਰ ਇੱਕ ਬੀਬੀ ਆਈ ਤੇ ਆ ਕੇ ਕਹਿਣ ਲੱਗੀ, ਸੰਤ ਜੀ ਮੇਰੇ ਦੋ ਪੁੱਤ ਹਨ ਤੇ ਘਰ ਵਾਲਾ, ਅਸੀਂ ਸਾਰੇ ਹੀ ਜਾਣੇ ਕਮਾਉਂਦੇ ਹਾਂ, ਸਵੇਰ ਵੇਲੇ ਕੰਮ ਤੇ ਤੁਰ ਜਾਂਦੇ ਹਾਂ, ਪਰ ਫਿਰ ਵੀ ਘਰ ਵਿੱਚ ਬਰਕਤ ਨਹੀਂ ਆਉਂਦੀ। ਸਾਡੇ ਘਰ ਵਿੱਚ ਬੜੀਆਂ ਪਰੇਸ਼ਾਨੀਆਂ ਹਨ, ਜੋ ਕਿ ਪੈਸੇ ਸੰਬੰਧੀ ਵੀ ਹਨ ਤੇ ਇਹਨਾਂ ਸਾਰੀਆਂ ਪਰੇਸ਼ਾਨੀਆਂ ਨੇ ਜਿਵੇਂ ਸਾਡੇ ਘਰ ਵਿੱਚ ਡੇਰਾ ਲਗਾ ਰੱਖਿਆ ਹੈ। ਸਾਡੇ ਸਾਰੇ ਕੰਮ ਹੀ ਬਣਦੇ ਬਣਦੇ ਰੁਕ ਜਾਂਦੇ ਹਨ। ਤੁਸੀਂ ਦੱਸੋ ਅਸੀਂ ਕੀ ਕਰੀਏ ਜਿਸ ਨਾਲ ਕਿ ਸਾਡੇ ਸਾਰੇ ਹੀ ਕੰਮ ਬਣਨੇ ਸ਼ੁਰੂ ਹੋ ਜਾਣ। ਸੰਤ ਜੀ ਨੇ ਕਿਹਾ, ਜਿਸ ਘਰ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਣ, ਉਸ ਘਰ ਵਿੱਚ ਫਿਰ ਕਦੇ ਵੀ ਬਰਕਤ ਨਹੀਂ ਆਉਂਦੀ। ਉਹ ਬੀਬੀ ਥੋੜ੍ਹੀ ਜਿਹੀ ਹੈਰਾਨ ਹੋਈ ਕਿ ਸੰਤ ਜੀ ਨੇ ਫਿਰ ਦੁਹਰਾਇਆ, ਜਿਸ ਘਰ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਣ ਉੱਥੇ ਕਦੇ ਬਰਕਤ ਨਹੀਂ ਪੈਂਦੀ। ਤਾਂ ਬੀਬੀ ਨੇ ਕਿਹਾ, ਸਾਡੇ ਘਰ ਕੌਣ ਬਦਦੁਆਵਾਂ ਕਰਦਾ ਹੋਵੇਗਾ? ਤਾਂ ਸੰਤ ਜੀ ਨੇ ਕਿਹਾ ਕਿ ਬੀਬੀ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਘਰ ਦੀ ਸਫਾਈ ਕਿਸ ਸਮੇਂ ਕਰਦੀ ਹੈ? ਬੀਬੀ ਨੇ ਕਿਹਾ, ਜੀ ਸਾਫ਼ ਸਫਾਈ ਦਾ ਕੋਈ ਸਮਾਂ ਨਹੀਂ, ਕਦੇ ਸਵੇਰੇ ਤੇ ਕਦੇ ਸ਼ਾਮ ਨੂੰ ਤੇ ਕਦੇ ਸਮਾਂ ਮਿਲੇ ਤੇ ਰਾਤ ਨੂੰ, ਜਦੋਂ ਵੀ ਮੇਰਾ ਸਮਾਂ ਲੱਗਦਾ ਹੈ ਉਦੋਂ ਕਰ ਲੈਂਦੀ ਹਾਂ। ਸੰਤ ਜੀ ਨੇ ਕਿਹਾ, ਬੀਬੀ ਘਰ ਦੀ ਸਫਾਈ ਸਵੇਰੇ ਉੱਠਣ ਤੋਂ ਬਾਅਦ ਕਰਿਆ ਕਰੋ ਤੇ ਰਾਤ ਨੂੰ ਨਾ ਕਰਿਆ ਕਰੋ, ਕਿਉਂਕਿ ਜਦੋਂ ਸੂਰਜ ਡੁੱਬ ਜਾਂਦਾ ਹੈ, ਕੁਦਰਤ ਦੇ ਜਿਹੜੇ ਛੋਟੇ-ਛੋਟੇ ਜੀਵ ਹੁੰਦੇ ਹਨ ਉਹ ਸ਼ਾਮ ਦੇ ਸਮੇਂ ਘਰ ਦੇ ਕੋਨਿਆਂ ਵਿੱਚ ਜਾ ਕੇ ਆਰਾਮ ਕਰ ਰਹੇ ਹੁੰਦੇ ਹਨ, ਘਰ ਦੀਆਂ ਵਿੱਥਾਂ ਵਿੱਚ ਲੁਕਦੇ ਫਿਰਦੇ ਹਨ, ਆਪਣੀ ਜਾਨ ਲੁਕਾਉਂਦੇ ਹਨ, ਸਵੇਰ ਦਾ ਇੰਤਜ਼ਾਰ ਕਰਦੇ ਹਨ। ਉਸ ਸਮੇਂ ਉਹ ਪਰਮਾਤਮਾ ਨੂੰ ਯਾਦ ਕਰ ਰਹੇ ਹੁੰਦੇ ਹਨ।
ਤੇ ਜਦੋਂ ਮਨੁੱਖ ਰਾਤ ਦੇ ਸਮੇਂ ਝਾੜੂ ਲਗਾਉਂਦਾ ਹੈ, ਉਹ ਵਿੱਥਾਂ ਵਿੱਚੋਂ ਫਿਰ ਬੇਘਰ ਹੋ ਜਾਂਦੇ ਹਨ ਤੇ ਰਾਤ ਹਨੇਰੇ ਵਿੱਚ ਉਹਨਾਂ ਨੂੰ ਫਿਰ ਕੁਝ ਦਿਖਾਈ ਨਹੀਂ ਦਿੰਦਾ। ਇੱਧਰ ਉੱਧਰ ਪਰੇਸ਼ਾਨ ਹੋ ਕੇ ਭੱਜਦੇ ਫਿਰਦੇ ਹਨ, ਮਨੁੱਖ ਦੇ ਪੈਰਾਂ ਹੇਠ ਆਉਂਦੇ ਹਨ। ਪਰਮਾਤਮਾ ਆਪਣੇ ਜੀਵਾਂ ਨਾਲ ਇੰਨਾ ਪਿਆਰ ਕਰਦੇ ਹਨ ਕਿ ਆਪਣੇ ਜੀਵਾਂ ਦੇ ਨਾਲ ਮਾੜਾ ਵਰਤਾਅ ਬਰਦਾਸ਼ਤ ਨਹੀਂ ਕਰ ਸਕਦੇ। ਉਸ ਜੀਵ ਦੇ ਫਿਰ ਦਿਲੋਂ ਹੂਕ ਨਿਕਲਦੀ ਹੈ। ਉਹਨਾਂ ਜੀਵਾਂ ਦੀਆਂ ਬਦਦੁਆਵਾਂ ਘਰ ਵਿੱਚ ਹਰ ਪਾਸਿਓਂ ਫਿਰ ਤੁਹਾਡੇ ਤੰਗੀ ਲਿਆ ਸਕਦੀਆਂ ਹਨ ਤੇ ਘਰ ਦੀ ਖੁਸ਼ਹਾਲੀ ਤੰਗੀ ਵਿੱਚ ਤਬਦੀਲ ਹੋ ਜਾਂਦੀ ਹੈ ਤੇ ਘਰ ਵਿੱਚ ਬਰਕਤ ਫਿਰ ਨਹੀਂ ਰਹਿੰਦੀ। ਜੇਕਰ ਤੁਸੀਂ ਘਰ ਵਿੱਚ ਬਰਕਤ ਚਾਹੁੰਦੇ ਹੋ ਤਾਂ ਇਹ ਗੱਲ ਆਪਣੇ ਦਿਮਾਗ 'ਚ ਬਿਠਾ ਲਿਓ। ਜਦੋਂ ਝਾੜੂ ਲਗਾਉਂਦੇ ਹਾਂ ਤਾਂ ਘਰ ਦਾ ਸਾਰਾ ਕੂੜਾ ਉਸ ਦੇ ਨਾਲ ਹੀ ਲੱਗ ਜਾਂਦਾ ਹੈ। ਇਸ ਲਈ ਕਦੇ ਵੀ ਝਾੜੂ ਨੂੰ ਰਸੋਈ ਦੇ ਕੋਲ ਨਹੀਂ ਰੱਖਣਾ ਚਾਹੀਦਾ। ਇਸ ਗੱਲ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੈ। ਜਿੱਥੇ ਬੈਠ ਕੇ ਤੁਸੀਂ ਖਾਣਾ ਖਾਂਦੇ ਹੋ, ਉਸ ਜਗ੍ਹਾ ਦੇ ਨੇੜੇ ਵੀ ਕਦੇ ਝਾੜੂ ਨਹੀਂ ਰੱਖਣਾ ਚਾਹੀਦਾ। ਘਰ ਵਿੱਚ ਲੜਾਈ ਝਗੜੇ ਵਧਣੇ ਸ਼ੁਰੂ ਹੋ ਜਾਣਗੇ। ਤੇ ਝਾੜੂ ਲਗਾਉਂਦੇ ਸਮੇਂ ਹਮੇਸ਼ਾ ਹੀ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਕਰੋ, ਕਿਉਂਕਿ ਇਸ ਨਾਲ ਵਾਹਿਗੁਰੂ ਦਾ ਨਾਮ ਦਾ ਪਸਾਰਾ ਘਰ ਦੇ ਹਰ ਕੋਨੇ ਵਿੱਚ ਹੋ ਜਾਵੇਗਾ। ਜਿੱਥੇ ਜਿੱਥੇ ਵੀ ਤੁਸੀਂ ਘਰ ਵਿੱਚ ਝਾੜੂ ਲਗਾਓਗੇ, ਉੱਥੋਂ ਨਕਾਰਾਤਮਕਤਾ ਦੂਰ ਹੋ ਜਾਵੇਗੀ। ਘਰ ਦੇ ਮੈਂਬਰਾਂ ਵਿੱਚ ਪਿਆਰ ਦਾ ਵਾਸ ਹੋ ਜਾਵੇਗਾ। ਘਰ ਦੀਆਂ ਕੰਧਾਂ ਨੂੰ ਕਦੇ ਵੀ ਝਾੜੂ ਨਾਲ ਸਾਫ਼ ਨਹੀਂ ਕਰਨਾ ਚਾਹੀਦਾ। ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਘਰ ਦੀਆਂ ਪਰਛੱਤੀਆਂ, ਘਰ ਦੀਆਂ ਕੰਧਾਂ ਜਿੱਥੇ ਜਾਲੇ ਲੱਗੇ ਹੁੰਦੇ ਹਨ, ਝਾੜੂ ਮਾਰ-ਮਾਰ ਕੇ ਸਫਾਈ ਕਰਦੇ ਹਾਂ। ਕਈ ਵਾਰ ਉਹਨਾਂ ਕੰਧਾਂ ਤੇ ਥਾਵਾਂ ਤੇ ਕੋਈ ਸ਼ਬਦ ਜਾਂ ਫਿਰ ਗੁਰੂ ਪੀਰ ਦੀ ਫੋਟੋ ਅਸੀਂ ਲਗਾਈ ਹੁੰਦੀ ਹੈ, ਫਿਰ ਉਹ ਝਾੜੂ ਦੇ ਨਾਲ ਹੀ ਉਹਨਾਂ ਫੋਟੋਆਂ ਨੂੰ ਵੀ ਸਾਫ਼ ਕਰਨ ਲੱਗ ਜਾਂਦੇ ਹਾਂ ਤੇ ਉਹ ਝਾੜੂ ਫੋਟੋਆਂ ਨੂੰ ਲੱਗ ਜਾਂਦਾ ਹੈ। ਫਿਰ ਅਸੀਂ ਇਸ ਤਰੀਕੇ ਨਾਲ ਪਾਪਾਂ ਦੇ ਭਾਗੀਦਾਰ ਬਣ ਜਾਂਦੇ ਹਾਂ। ਇਸ ਕਰਕੇ ਕੰਧਾਂ ਨੂੰ ਹਮੇਸ਼ਾ ਕੱਪੜੇ ਨਾਲ ਸਾਫ਼ ਕਰੋ। ਘਰ ਦੀ ਰਸੋਈ ਦੀ ਪਰਛੱਤੀ ਤਾਂ ਖਾਸ ਕਰਕੇ ਜਦੋਂ ਅਸੀਂ ਸਾਫ਼ ਕਰਦੇ ਹਾਂ, ਉੱਥੇ ਆਪਾਂ ਭੋਜਨ ਪ੍ਰਸ਼ਾਦਾ ਰਸੋਈ ਵਿੱਚ ਬਣਾਉਣਾ ਹੁੰਦਾ ਹੈ। ਝਾੜੂ ਘਰ ਦੇ ਕਈ ਹਿੱਸਿਆਂ ਵਿੱਚ ਲੱਗ ਕੇ ਆਇਆ ਹੁੰਦਾ ਹੈ। ਉਸ ਪਰਛੱਤੀ ਤੇ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਉਸ ਲਈ ਅਲੱਗ ਹੀ ਸਾਫ਼ ਕੱਪੜਾ ਰੱਖਣਾ ਚਾਹੀਦਾ ਹੈ। ਉਸ ਦੇ ਨਾਲ ਹੀ ਉਸ ਨੂੰ ਸਾਫ਼ ਕਰਨਾ ਚਾਹੀਦਾ ਹੈ। ਇਹ ਤੁਹਾਨੂੰ ਫਿਰ ਬਿਮਾਰੀਆਂ ਤੋਂ ਬਚਾ ਦੇਵੇਗਾ ਤੇ ਘਰ ਵਿੱਚ ਬਰਕਤ ਦਾ ਵਾਸ ਹੋ ਜਾਵੇਗਾ। ਹਮੇਸ਼ਾ ਅੰਮ੍ਰਿਤ ਵੇਲੇ ਝਾੜੂ ਲਗਾਓ, ਕਿਉਂਕਿ ਮਾਇਆ ਤੇ ਦਰਿੱਦਰਤਾ ਹਰ ਘਰ ਵਿੱਚ ਸਵੇਰ ਦੇ ਸਮੇਂ ਹੀ ਆ ਕੇ ਵਾਸ ਕਰਦੀ ਹੈ। ਉਹ ਪੁੱਛਦੀਆਂ ਹਨ ਕਿ ਜਿਸ ਘਰ ਦੇ ਵਿੱਚ ਕੀ ਹੈ, ਜਿਸ ਘਰ ਵਿੱਚ ਉਸ ਸਮੇਂ ਸਾਰੇ ਜੀਅ ਉੱਠੇ ਹੁੰਦੇ ਹਨ, ਸਾਰੇ ਆਪਸ ਵਿੱਚ ਪਿਆਰ ਨਾਲ ਬੈਠ ਕੇ ਕੰਮ ਕਰ ਰਹੇ ਹੁੰਦੇ ਹਨ, ਸਾਰੇ ਹੀ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਹੁੰਦੇ ਹਨ, ਉੱਥੇ ਫਿਰ ਮਾਇਆ ਆ ਕੇ ਵਾਸ ਕਰ ਜਾਂਦੀ ਹੈ। ਜਿੱਥੇ ਲੋਕ ਸੁੱਤੇ ਹੁੰਦੇ ਹਨ ਤੇ ਬੂਹੇ ਬੰਦ ਹੁੰਦੇ ਹਨ, ਉੱਥੇ ਫਿਰ ਦਲਿੱਦਰਤਾ ਆ ਕੇ ਵਾਸ ਕਰ ਜਾਂਦੀ ਹੈ।
ਇਸ ਕਰਕੇ ਹਮੇਸ਼ਾ ਜਲਦੀ ਉੱਠੋ, ਪਰਮਾਤਮਾ ਦਾ ਨਾਮ ਲਓ, ਇਸ਼ਨਾਨ ਕਰੋ ਤੇ ਘਰ ਦੇ ਕੰਮਾਂ ਨੂੰ ਜ਼ਰੂਰ ਕਰੋ। ਕੂੜੇ ਦੇ ਢੇਰ ਘਰ ਵਿੱਚ ਹੀ ਨਹੀਂ ਲਗਾਉਣੇ ਚਾਹੀਦੇ, ਬਾਹਰ ਸੁੱਟ ਦੇਣਾ ਚਾਹੀਦਾ ਹੈ। ਘਰ ਵਿੱਚ ਕਿਸੇ ਵੀ ਤਰ੍ਹਾਂ ਦਾ ਕੂੜੇ ਦਾ ਢੇਰ ਨਾ ਲੱਗਿਆ ਹੋਵੇ, ਨਾ ਹੀ ਘਰ ਵਿੱਚ ਜਾਲੇ ਲੱਗੇ ਹੋਣ। ਉਸ ਬੀਬੀ ਨੇ ਜਦੋਂ ਇਹ ਗੱਲਾਂ ਸੁਣੀਆਂ ਤਾਂ ਉਸਨੇ ਘਰ ਜਾ ਕੇ ਇਹ ਸਾਰੇ ਹੀ ਕੰਮ ਕਰਨੇ ਸ਼ੁਰੂ ਕਰ ਦਿੱਤੇ। ਘਰ ਦੀ ਸਾਫ਼ ਸਫਾਈ ਵੀ ਇਸੇ ਤਰੀਕੇ ਨਾਲ ਕਰਨੀ ਸ਼ੁਰੂ ਕਰ ਦਿੱਤੀ। ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ। ਸੰਤ ਜੀ ਦੇ ਦੱਸੇ ਅਨੁਸਾਰ ਉਸਨੇ ਆਪਣੀ ਜ਼ਿੰਦਗੀ ਵਿੱਚ ਉਹਨਾਂ ਗੱਲਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਦਿੱਤੀ ਤਾਂ ਕਿ ਮੇਰੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਹਮੇਸ਼ਾ ਲਈ ਵਾਸ ਹੋ ਜਾਵੇ। ਸਾਧ ਸੰਗਤ ਜੀ, ਇਹ ਗੱਲਾਂ ਤੁਹਾਨੂੰ ਸੋਚਣ ਨੂੰ ਭਾਵੇਂ ਛੋਟੀਆਂ ਲੱਗਦੀਆਂ ਹੋਣਗੀਆਂ, ਪਰ ਤੁਹਾਡੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਕੁਝ ਅਹਿਮ ਗੱਲਾਂ ਹਨ, ਜਿਨ੍ਹਾਂ ਨੂੰ ਵਿਚਾਰ ਕੇ ਤੁਸੀਂ ਆਪਣੇ ਘਰ ਵਿੱਚ ਹੀ ਧਨਵਾਨ ਬਣ ਸਕਦੇ ਹੋ। ਉਸ ਬੀਬੀ ਨੇ ਫਿਰ ਘਰ ਜਾ ਕੇ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਵੇਖਦਿਆਂ ਹੀ ਵੇਖਦਿਆਂ ਘਰ ਵਿੱਚ ਉੱਦਮ ਆ ਗਿਆ, ਘਰ ਵਿੱਚ ਬਰਕਤ ਪੈਣ ਲੱਗੀ। ਕੁਝ ਦਿਨ ਲੰਘੇ ਤੇ ਇੱਕ ਬੀਬੀ ਹੋਰ ਸੰਤ ਜੀ ਦੇ ਕੋਲ ਆਈ ਤੇ ਕਹਿਣ ਲੱਗੀ, ਸੰਤ ਜੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਸਾਡੇ ਘਰ ਬਹੁਤ ਹੀ ਦੁੱਖ ਤੇ ਪਰੇਸ਼ਾਨੀਆਂ ਹਨ। ਸੰਤ ਜੀ ਨੇ ਕਿਹਾ, ਠੀਕ ਹੈ ਬੀਬਾ, ਅੱਜ ਅਸੀਂ ਤੈਨੂੰ ਇੱਕ ਕਥਾ ਸੁਣਾਉਂਦੇ ਹਾਂ ਤੇ ਬੜੇ ਧਿਆਨ ਨਾਲ ਸੁਣਿਓ। ਇੱਕ ਨਗਰ ਵਿੱਚ ਇੱਕ ਮਨੁੱਖ ਸੀ। ਉਹ ਮਨੁੱਖ ਹਮੇਸ਼ਾ ਕਾਲੇ ਕੱਪੜੇ ਪਾ ਕੇ ਰੱਖਦਾ ਸੀ। ਕਦੇ ਵੀ ਹੋਰ ਰੰਗ ਦੇ, ਕਿਸੇ ਵੀ ਰੰਗ ਦੇ ਕੱਪੜੇ ਉਹਨੇ ਪਾ ਕੇ ਹੀ ਨਹੀਂ ਵੇਖੇ ਸਨ। ਉਸਨੂੰ ਕਿਸੇ ਨੇ ਕਿਤੇ ਕਾਲੇ ਕੱਪੜੇ ਪਾ ਕੇ ਜਿੱਥੇ ਵੀ ਜਾਣਾ, ਉੱਥੇ ਹੀ ਉਹਨੇ ਕਾਲੇ ਕੱਪੜੇ ਪਹਿਨ ਕੇ ਹੀ ਜਾਣਾ। ਇੱਕ ਵਾਰ ਉਹਨਾਂ ਦੇ ਘਰ ਕੋਈ ਸਮਾਗਮ ਸੀ। ਸਾਰੇ ਨਗਰ ਦੇ ਲੋਕ ਉਸਦੇ ਘਰ ਉਸਦੇ ਲਈ ਕਾਲੇ ਕੱਪੜਿਆਂ ਦੇ ਹੀ ਤੋਹਫੇ ਲੈ ਕੇ ਆਏ ਤੇ ਕਾਲੇ ਰੰਗ ਦੇ ਹੀ ਬਾਕੀ ਚੀਜ਼ਾਂ ਲੈ ਕੇ ਆਏ। ਉਹਨੇ ਜਦੋਂ ਤੋਹਫਿਆਂ ਨੂੰ ਖੋਲ੍ਹਿਆ ਤੇ ਵੇਖ ਕੇ ਹੈਰਾਨ ਹੋ ਗਿਆ ਕਿ ਮੇਰੇ ਲਈ ਕੋਈ ਵੀ ਕੋਈ ਹੋਰ ਰੰਗ ਦੀ ਚੀਜ਼ ਨਹੀਂ ਲੈ ਕੇ ਆਇਆ, ਸਗੋਂ ਸਾਰੇ ਹੀ ਜਾਣੇ ਕਾਲੇ ਹੀ ਰੰਗ ਦੀਆਂ ਚੀਜ਼ਾਂ ਲੈ ਕੇ ਆਏ ਹਨ। ਹੁਣ ਉਹ ਸਾਰੇ ਜਾਣੇ ਉਸ ਲਈ ਕਾਲਾ ਰੰਗ ਕਿਉਂ ਲੈ ਕੇ ਗਏ ਸੀ? ਕਿਉਂਕਿ ਉਹਨਾਂ ਸਾਰਿਆਂ ਨੇ ਹਮੇਸ਼ਾ ਉਸ ਨੂੰ ਕਾਲੇ ਰੰਗ ਦੇ ਕੱਪੜਿਆਂ ਵਿੱਚ ਵੇਖਿਆ ਸੀ। ਇਸ ਲਈ ਉਹਨਾਂ ਨੂੰ ਲੱਗਿਆ ਉਸ ਨੂੰ ਕਾਲਾ ਰੰਗ ਜ਼ਿਆਦਾ ਪਸੰਦ ਹੈ, ਤਾਂ ਹੀ ਤਾਂ ਉਹ ਸਾਰੇ ਹੀ ਦਿਨ ਸਾਰੇ ਹੀ ਕਾਲੇ ਰੰਗ ਦੀਆਂ ਚੀਜ਼ਾਂ ਹੀ ਲੈ ਕੇ ਆਏ। ਤਾਂ ਉਸ ਬੀਬੀ ਨੇ ਕਹਿੰਦੀ ਕਿ ਅੱਛਾ ਜੀ, ਤਾਂ ਫਿਰ ਸਾਨੂੰ ਇਸ ਤੋਂ ਕੀ ਸਿੱਖਿਆ ਮਿਲਦੀ ਹੈ? ਸੰਤ ਜੀ ਨੇ ਕਿਹਾ, ਬੀਬਾ, ਤੂੰ ਖੁਦ ਹੀ ਕਿਹਾ ਤੇਰੇ ਕੋਲ ਸਭ ਕੁਝ ਹੈ, ਤੇਰੇ ਘਰ ਔਲਾਦ ਵੀ ਹੈ, ਪੈਸਾ ਵੀ ਹੈ, ਰਿਸ਼ਤੇਦਾਰ ਵੀ ਹਨ, ਭੈਣ ਭਰਾ ਵੀ ਹਨ, ਤੇਰੇ ਘਰ ਸਾਰੀਆਂ ਦਿੱਤੀਆਂ ਹੋਈਆਂ ਪਰਮਾਤਮਾ ਦੀਆਂ ਸੁੱਖ ਸਹੂਲਤਾਂ ਹਨ, ਪਰ ਫਿਰ ਵੀ ਤੂੰ ਦੁਖੀ ਹੈ, ਕਿਉਂਕਿ ਹਰ ਸਮੇਂ ਆਪਣੇ ਆਪ ਨੂੰ ਦੁੱਖਾਂ ਨਾਲ ਘੇਰੀ ਰੱਖਦੀ ਹੈ, ਰੋਂਦੀ ਰਹਿੰਦੀ ਹੈ, ਪਰੇਸ਼ਾਨ ਰਹਿੰਦੀ ਹੈ। ਤੇ ਜਦੋਂ ਪਰਮਾਤਮਾ ਦੇ ਫਰਿਸ਼ਤੇ ਤੇਰੇ ਘਰ ਆਉਂਦੇ ਹਨ ਤੇ ਵੇਖਦੇ ਹਨ ਕਿ ਤੂੰ ਤਾਂ ਹਮੇਸ਼ਾ ਦੁਖੀ ਰਹਿੰਦੀ ਹੈ, ਇਸ ਨੂੰ ਭਾਵੇਂ ਜੋ ਮਰਜ਼ੀ ਦੇ ਦਈਏ, ਇਹਨੇ ਤਾਂ ਦੁਖੀ ਹੀ ਰਹਿਣਾ।
ਤਾਂ ਫਿਰ ਉਹ ਤੈਨੂੰ ਸੁੱਖ ਨਹੀਂ ਬਲਕਿ ਦੁੱਖ ਹੀ ਮਿਲਦੇ ਹਨ। ਸਾਧ ਸੰਗਤ ਜੀ, ਮਨੁੱਖ ਆਪਣੇ ਮਨ ਨਾਲ ਹੀ ਖੁਸ਼ ਹੁੰਦਾ ਹੈ। ਇਸ ਲਈ ਸੰਤ ਜੀ ਨੇ ਕਿਹਾ, ਤੂੰ ਆਪਣੇ ਮਨ ਨਾਲ ਵਾਅਦਾ ਕਰਕੇ ਅੱਜ ਸਵੇਰ ਤੋਂ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਕਦੇ ਕਿਸੇ ਬਾਰੇ ਕੋਈ ਮਾੜਾ ਨਹੀਂ ਸੋਚਣਾ, ਮੈਂ ਖੁਸ਼ ਰਹਿਣਾ ਹੈ, ਤਾਂ ਤੂੰ ਖੁਸ਼ ਰਹੇਂਗੀ। ਜਦੋਂ ਆਪਣੇ ਆਪ ਨੂੰ ਇਹੀ ਮੰਨ ਲਿਆ ਕਿ ਮੈਂ ਵਿਚਾਰੀ ਹਾਂ, ਮੈਂ ਦੁਖੀ ਹਾਂ ਤੇ ਮੇਰਾ ਮਨ ਵੀ ਦੁਖੀ ਹੈ, ਤੇ ਫਿਰ ਤੂੰ ਉੱਦਾਂ ਦੀ ਹੀ ਰਹੇਂਗੀ। ਜੇ ਤੂੰ ਸੋਚ ਲਿਆ ਕਿ ਤੈਨੂੰ ਪਿਤਾ ਪਰਮਾਤਮਾ ਜੀ ਹਮੇਸ਼ਾ ਤੇਰੇ ਨਾਲ ਹਨ, ਤੂੰ ਸੁਖੀ ਹੈ, ਤੇ ਫਿਰ ਸੁਖੀ ਹੀ ਰਹੇਂਗੀ, ਤੇਰਾ ਹਰ ਇੱਕ ਕਾਰਜ ਸਿੱਧ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਆਪਣੇ ਨਾਲ ਅਕਸਰ ਇੱਦਾਂ ਹੀ ਹੁੰਦਾ ਹੈ, ਆਪਾਂ ਆਪਣੇ ਆਪ ਨੂੰ ਵਿਚਾਰਾ ਤੇ ਦੁਖੀ ਮੰਨ ਲੈਂਦੇ ਹਾਂ। ਇੱਕ ਦਿਨ ਸਵੇਰੇ ਉੱਠ ਕੇ ਕਦੇ ਵੀ ਕਿਸੇ ਬਾਰੇ ਮਾੜਾ ਨਾ ਸੋਚੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਕਹੋ, ਪਰਮਾਤਮਾ ਜੀ ਤੁਸੀਂ ਮੇਰੇ ਨਾਲ ਹੋ, ਮੇਰੇ ਅੰਗ ਸੰਗ ਸਹਾਈ ਹੋ, ਮੈਨੂੰ ਹੁਣ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ। ਵੇਖਿਓ ਫਿਰ ਅਸੀਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਸੋਚਾਂਗੇ, ਫਿਰ ਆਪਣੇ ਆਪ ਹੀ ਸਾਡਾ ਦਿਨ ਚੰਗਾ ਲੰਘੇਗਾ। ਆਪਣੇ ਆਪ ਨੂੰ ਦੁਖੀ ਤੇ ਵਿਚਾਰੇ ਜਿਹੇ ਬਣਾ ਕੇ ਨਾ ਰੱਖਿਆ ਕਰੋ। ਇਸ ਤਰ੍ਹਾਂ ਕਰਨਾ ਆਪਣੀ ਜ਼ਿੰਦਗੀ ਵਿੱਚ ਬੰਦ ਕਰ ਦਿਓ, ਫਿਰ ਵੇਖਿਓ ਆਪੇ ਤੁਹਾਡੀ ਜ਼ਿੰਦਗੀ ਸੋਹਣੀ ਤੇ ਖੁਸ਼ਹਾਲ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।